ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਸ ਵਿੱਚ ਦੱਸਾਂਗੇ ਆਪਾਂ ਤੁਹਾਨੂੰ ਵੀ ਆਪਾਂ ਫੇਸਬੁੱਕ ਦਾ ਕਟੇਰੀਆ ਕਿਵੇਂ ਪੂਰਾ ਕਰਨਾ। ਸਭ ਤੋਂ ਪਹਿਲਾਂ ਆਪਾਂ ਆਪਦੀ ਆਈਡੀ ਖੋਲ੍ਹ ਲੈਣੀ ਆ। ਆਈਡੀ ਖੋਲ੍ਹਣ ਤੋਂ ਬਾਅਦ ਆਪਾਂ ਖੋਲ੍ਹ ਲੈਣਾ ਵਾ ਪ੍ਰੋਫੈਸ਼ਨਲ ਡੈਸ਼ਬੋਰਡ। ਪ੍ਰੋਫੈਸ਼ਨਲ ਡੈਸ਼ਬੋਰਡ ਜਦੋਂ ਆਪਾਂ ਆਪਦਾ ਖੋਲ੍ਹਿਆ ਤੇ ਦੇਖੋ ਧਿਆਨ ਨਾਲ, ਆਪਾਂ ਨੀਚੇ ਜਾਵਾਂਗੇ, ਠੀਕ ਹੈ ਜੀ। ਡੈਸ਼ਬੋਰਡ ਖੋਲ੍ਹਣ ਤੋਂ ਬਾਅਦ ਆਹ ਦੇਖੋ, ਇੱਥੇ ਲਿਖਿਆ ਹੋਇਆ ਕ੍ਰੀਏਟ ਰੀਲ। ਜਿੱਦਾਂ ਕਿ ਆਪਾਂ ਦਿਨ ਦੇ ਵਿੱਚ ਕੋਈ ਪੋਸਟ ਨਹੀਂ ਬਣਾਈ, ਪੋਸਟ ਜਾਂ ਰੀਲ ਬਣਾਉਣੀ ਭੁੱਲ ਗਏ, ਤਾਂ ਫਿਰ ਕ੍ਰੀਏਟ ਕਰਕੇ ਦੁਬਾਰਾ ਤੋਂ ਅਪਲੋਡ ਕਰ ਸਕਦੇ ਹਾਂ। ਨੋ ਪ੍ਰੋਬਲਮ, ਕੋਈ ਚੱਕਰ ਨਹੀਂ। ਤੁਸੀਂ ਦੁਬਾਰਾ ਤੋਂ ਪੋਸਟ ਜਿਹੜੀ ਅਪਲੋਡ ਕੀਤੀ ਹੋਈ ਹੈ, ਦੁਬਾਰਾ ਤੋਂ ਅਪਲੋਡ ਕਰ ਸਕਦੇ ਆ ਇੱਥੋਂ ਜਾ ਕੇ। ਇਸ ਤੋਂ ਬਾਅਦ ਆਪਾਂ ਜਾਵਾਂਗੇ ਨੀਚੇ, ਇੱਥੇ ਆਪਾਂ ਖੋਲ੍ਹਣੀ ਆ ਮੋਨਟਾਈਜੇਸ਼ਨ, ਠੀਕ ਹੈ ਜੀ, ਫੇਸਬੁੱਕ ਦੀ ਆ ਗ੍ਰੀਨ ਕਲਰ ਦੀ। ਇਹ ਖੋਲ੍ਹਣ ਤੋਂ ਬਾਅਦ ਇੱਥੇ ਆਪਣੇ ਆ ਜਾਣੇ ਆ ਸਾਰੇ ਟੂਲ, ਜਿਹੜੇ ਹਜੇ ਕਿ ਨੋਟ ਦੇ ਵਿੱਚ ਪਏ ਆ, ਕੋਈ ਟੂਲ ਨਹੀਂ ਖੁੱਲ੍ਹਿਆ। ਸਭ ਤੋਂ ਪਹਿਲਾਂ star, ad on reel, bonus, instream ad, subscription। ਆਪਾਂ ਸਟਾਰ ਬਾਰੇ ਦੱਸਦੇ ਹਾਂ ਪਹਿਲਾਂ, ਤੁਸੀਂ ਸਟਾਰ ਕਿਵੇਂ ਲੈ ਸਕਦੇ ਆ। ਸਟਾਰ ਲਈ ਤੁਹਾਨੂੰ ਕੀ ਚਾਹੀਦਾ ਵਾ? ਕੰਟੈਂਟ ਮੋਨਟਾਈਜ਼ ਪਾਲਿਸੀ ਤੁਹਾਡੀ ਗ੍ਰੀਨ ਹੋਣੀ ਚਾਹੀਦੀ, ਓਕੇ ਹੋਣੀ ਚਾਹੀਦੀ ਆ, ਐਲੀਜੀਬਲ ਕੰਟਰੀ ਹੋਣੀ ਚਾਹੀਦੀ ਆ, ਤੁਹਾਡੀ ਗ੍ਰੀਨ ਟਿੱਕੀ ਲੱਗੀ ਹੋਣੀ ਚਾਹੀਦੀ ਆ ਤੇ ਪੰਜ ਸੌ ਫੋਲੋਵਰ ਚਾਹੀਦੇ ਇਹਦੇ ਲਈ ਤੁਹਾਨੂੰ ਲਾਸਟ ਤੀਹ ਦਿਨਾਂ ਦੇ ਵਿੱਚ। ਲਾਸਟ ਤੀਹ ਦਿਨਾਂ ਦੇ ਮਤਲਬ ਵੀ ਜਿਹੜੇ ਮਹੀਨੇ ਦੇ ਤੀਹ ਦਿਨ ਹੁੰਦੇ, ਉਹਦੇ ਵਿੱਚ ਤੁਹਾਨੂੰ ਪੰਜ ਸੌ ਫੋਲੋਵਰ ਨਿਊ ਚਾਹੀਦਾ ਵਾ। ਅੱਗੇ ਆ ਗਿਆ ਐਡ ਔਨ ਰੀਲ। ਇਹਦੇ ਇਹ ਹੈਗਾ ਇਨਵਾਈਟ ਪ੍ਰੋਗਰਾਮ। ਇਹਦੇ ਲਈ ਕੋਈ ਕਟੇਰੀਆ ਨਹੀਂ ਪੂਰਾ ਕਰਨਾ। ਤੁਸੀਂ ਇੱਥੋਂ I am interested ਤੋਂ ਵੀ ਉਹਨਾਂ ਨੂੰ ਰਿਕੁਐਸਟ ਭੇਜ ਸਕਦੇ ਆ ਵੀ ਅਸੀਂ ਇਹ ਲੈਣਾ ਚਾਹੁੰਦੇ ਹਾਂ ਪ੍ਰੋਗਰਾਮ, ਤੁਸੀਂ ਸਾਨੂੰ ਜ਼ਰੂਰ ਦਿਓ, ਅਸੀਂ ਵਧੀਆ ਕੰਮ ਕਰਦੇ ਹਾਂ, ਤੇ ਤੁਹਾਨੂੰ ਉਹ ਪ੍ਰੋਗਰਾਮ ਵੀ ਦੇਣਗੇ ਇਹ। ਤੇ ਬੋਨਸ ਦਾ ਵੀ ਸੇਮ ਹੀ ਆ, ਇਹਦਾ ਵੀ ਕੋਈ ਕਟੇਰੀਆ ਨਹੀਂ ਹੁੰਦਾ, ਇਹ ਵੀ I am interested ਹੀ ਹੁੰਦਾ ਵਾ, ਇਨਵਾਈਟ ਪ੍ਰੋਗਰਾਮ ਹੁੰਦਾ। ਇਹ ਵੀ ਤੁਸੀਂ ਇਦਾਂ ਹੀ ਲਿਖ ਕੇ ਉਹਨਾਂ ਨੂੰ ਭੇਜ ਸਕਦੇ ਆ ਤੇ ਤੁਹਾਨੂੰ ਇਹ ਵੀ ਮਿਲ ਜੂਗਾ ਜੇ ਤੁਸੀਂ ਰਿਕੁਐਸਟ ਪਾਉਂਗੇ। ਅੱਗੇ ਆ ਗਿਆ ਇਨਸਟ੍ਰੀਮ ਐਡ ਦਾ ਕਟੇਰੀਆ, ਸਭ ਤੋਂ ਵੱਡਾ ਕਟੇਰੀਆ ਜਿਹੜਾ ਪੂਰਾ ਕਰਨਾ ਸਭ ਤੋਂ ਮੁਸ਼ਕਲ ਆ। ਇਹਦੇ ਲਈ ਵੀ ਆਪਾਂ ਨੂੰ ਕੰਟਰੀ ਐਲੀਜੀਬਲ ਹੋਣੀ ਚਾਹੀਦੀ ਆ, ਕੰਟੈਂਟ ਮੋਨਟਾਈਜੇਸ਼ਨ ਪਾਲਿਸੀ ਵੀ ਆਪਣੀ ਗ੍ਰੀਨ ਹੋਣੀ ਚਾਹੀਦੀ ਆ। ਇਹਦੇ ਲਈ ਤੁਹਾਨੂੰ ਪੇਜ ਦੇ ਉੱਪਰ ਜਾਂ ਪ੍ਰੋਫਾਈਲ ਦੇ ਉੱਪਰ ਪੰਜ ਹਜ਼ਾਰ ਫਰੈਂਡ ਚਾਹੀਦਾ ਵਾ ਤੇ ਸੱਠ ਹਜ਼ਾਰ ਮਿੰਟ ਵਿਊ ਚਾਹੀਦਾ ਵਾ ਤੁਹਾਨੂੰ ਸੱਠ ਦਿਨਾਂ ਦੇ ਵਿੱਚ, ਜਿਹੜਾ ਤੁਸੀਂ ਕੰਪਲੀਟ ਕਰਨਾ ਵਾ। ਅੱਗੇ ਆ ਗਿਆ ਸਬਸਕ੍ਰਾਈਬੇਸ਼ਨ, ਇਹ ਆਪਾਂ ਖੋਲ੍ਹੀ ਆ। ਇਹਦੇ ਲਈ ਵੀ ਤੁਹਾਨੂੰ ਸੇਮ ਉੱਪਰ ਉਹੀ ਪ੍ਰੋਸੀਜਰ ਆ ਜਿਹੜਾ ਤੁਹਾਨੂੰ ਮੈਂ ਦੱਸਿਆ ਵੀ ਤੁਹਾਡਾ ਗ੍ਰੀਨ ਹੋਣੀ ਚਾਹੀਦੀ ਹੈ, ਐਲੀਜੀਬਲ ਕੰਟਰੀ ਤੇ ਕੰਟੈਂਟ ਮੋਨਟਾਈਜੇਸ਼ਨ ਪਾਲਿਸੀ। ਇਹਦੇ ਲਈ ਤੁਹਾਨੂੰ ਦਸ ਹਜ਼ਾਰ ਫੋਲੋਵਰ ਚਾਹੀਦਾ ਵਾ। ਤੇ ਨੀਚੇ ਹੈਗਾ ਵਾ ਢਾਈ ਸੌ ਵੀਕਲੀ ਵਿਊ, ਠੀਕ ਹੈ ਜੀ। ਇਹ ਵੀ ਕੋਈ ਚੱਕਰ ਨਹੀਂ, ਕੰਪਲੀਟ ਹੋ ਜਾਂਦਾ ਵਾ। ਵੱਡਾ ਜਿਹੜਾ ਹੁੰਦਾ ਵਾ, ਦਸ ਹਜ਼ਾਰ ਫੋਲੋਵਰ ਚਾਹੀਦੇ ਆ ਅਤੇ ਇਹਦੇ ਲਈ ਵੀ ਤੁਹਾਨੂੰ ਸੱਠ ਹਜ਼ਾਰ ਮਿੰਟ ਵਿਊ ਇੱਕ ਚਾਹੀਦੇ ਆ ਅਤੇ ਇੱਕ ਸੌ ਅੱਸੀ ਮਿੰਟ ਵਿਊ ਇੱਕ ਚਾਹੀਦੇ ਆ। ਇੱਦਾਂ ਹੀ ਇਹ ਸਾਰੇ ਟੂਲ ਤੁਸੀਂ ਜਿਵੇਂ ਜਿਵੇਂ ਵਰਕ ਕਰੋਗੇ, ਤੁਹਾਡੇ ਸਾਰੇ ਖੁੱਲ੍ਹਦੇ ਜਾਣਗੇ। ਆਪਾਂ ਤੁਹਾਨੂੰ ਦੱਸਦਾ ਵੀ ਕਿਹੜੀ ਚੀਜ਼ ਲਈ ਕੀ ਚਾਹੀਦਾ ਵਾ। ਅਤੇ ਜੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ, ਤੁਸੀਂ ਮੈਨੂੰ ਇਨਬਾਕਸ ਦੇ ਵਿੱਚ ਪੁੱਛ ਵੀ ਸਕਦੇ ਆ, ਤੁਸੀਂ ਮੇਰੇ ਨਾਲ ਜੁੜ ਵੀ ਸਕਦੇ ਆ। ਜੇ ਤੁਹਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਮੇਰੀ ਪ੍ਰੋਫਾਈਲ ਨੂੰ ਫੋਲੋ ਕਰੋ ਅਤੇ ਮੇਰੇ ਨਾਲ ਜੁੜ ਕੇ ਇੱਕ ਮਹੀਨੇ ਦਾ ਕੋਰਸ ਵੀ ਜੁਆਇਨ ਕਰ ਸਕਦੇ ਹੋ। ਉਹਦੇ ਵਿੱਚ ਅਸੀਂ ਤੁਹਾਨੂੰ ਸਾਰਾ ਕੁਛ ਸਿਖਾਵਾਂਗੇ, ਫੋਨ ਦੇ ਉੱਪਰ ਕਿੱਦਾਂ ਤੁਸੀਂ ਕੰਮ ਕਰਨਾ, ਕਿੱਦਾਂ ਨਹੀਂ ਕਰਨਾ, ਠੀਕ ਹੈ ਜੀ। ਅਤੇ ਤੁਹਾਨੂੰ ਸਾਰੇ ਟੂਲ ਖੁਲ੍ਹਾ ਕੇ ਦਿੱਤੇ ਜਾਣਗੇ, ਵਰਕ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਊਗੀ। ਅਤੇ ਜਿਨ੍ਹਾਂ ਨੂੰ ਪਤਾ ਲੱਗ ਗਿਆ, ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਕਿਸੇ ਦਾ ਭਲਾ ਹੋ ਸਕੇ, ਠੀਕ ਹੈ ਜੀ। ਅਤੇ ਆਪਾਂ ਇੱਦਾਂ ਹੀ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਠੀਕ ਹੈ ਜੀ। ਅਤੇ ਜਦੋਂ ਤੁਹਾਡਾ ਕੋਈ ਵੀ ਟੂਲ ਇਹਨਾਂ 'ਚੋਂ ਖੁੱਲ੍ਹ ਗਿਆ ਅਤੇ ਤੁਸੀਂ ਅਰਨਿੰਗ ਕਮਾ ਸਕਦੇ ਹੋ, ਖਾਤੇ ਵਿੱਚ ਤੁਹਾਡੇ ਪੈਸੇ ਆ ਜਾਣਗੇ। ਤਾਂ।